ਅਸਲ 'ਚ ਜਿਹੜਾ ਆਡੀਅੰਸ ਤੇ ਥੀਏਟਰ ਦਾ ਇੱਕ ਜਿਹੜਾ ਨਾਤਾ ਹੈ ਨਾ, ਉਹ ਬੜਾ ਅਲੱਗ ਤਰ੍ਹਾਂ ਦਾ ਸਿਸਟਮ ਹੈ। ਜਦੋਂ ਸਾਡੇ ਖਾਸ ਕਰਕੇ ਰੀਜਨ 'ਚ ਕੁਛ ਇੱਕ ਫਿਲਮਾਂ ਅੱਛਾ ਪ੍ਰਦਰਸ਼ਨ ਨਹੀਂ ਕਰ ਪਾਉਂਦੀਆਂ, ਫਿਰ ਸਾਰਾ ਜਿਹੜਾ ਆਉਣ ਵਾਲੇ ਹੁੰਦੇ ਇੱਕ ਵਾਰੀ ਰੁਕ ਜਾਂਦੇ ਆ। ਜੇ ਤਾਂ ਇੱਕ ਦੋ ਫਿਲਮਾਂ ਪਹਿਲਾਂ ਵੱਡਾ ਕੰਮ ਕਰ ਜਾਣ, ਫਿਰ ਜਿਹੜੀ ਤੀਜੀ ਆਉਂਦੀ ਹੈ ਉਹਨੂੰ ਪਹਿਲੇ ਦਿਨੇ ਫਿਰ ਲਾ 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 ਹੋ ਜਾਂਦੀ। ਫਿਰ ਜੰਗ ਦਾ ਜਿਹੜਾ ਦੌਰ ਤਾਜ਼ਾ ਤਾਜ਼ਾ ਖਤਮ ਹੋਇਆ, ਉਹ ਹਰ ਵਪਾਰੀ ਸਲੋ ਸੀ ਉਹਦੇ ਕਰਕੇ। ਪਰ ਆਪਾਂ ਸਾਰੇ ਭਾਗਾਂ ਵਾਲੇ ਹਾਂ ਵੀ ਆਪਣੀ ਫਿਲਮ ਨੂੰ ਹੁੰਗਾਰਾ ਤੇ ਹੁਲਾਰਾ ਮਿਲ ਰਿਹਾ ਹੈ। ਔਰ ਜਿਹੜੀ ਸਭ ਤੋਂ ਵਧੀਆ ਗੱਲ ਇਹ ਹੈ ਵੀ ਦੇਖਣ ਵਾਲੇ ਖੁਸ਼ ਬਹੁਤ ਹੈ। ਜਦੋਂ ਤੁਸੀਂ ਆਪਣੇ ਕੈਮਰੇ ਲੈ ਕੇ ਜਾਂਦੇ ਹੋ ਸਿਨੇਮਾ ਹਾਲ ਦੇ ਬਾਹਰ, ਆਮ ਤੌਰ ਤੇ ਜਿਹੜੀ PR team ਹੁੰਦੀ ਹੈ ਬਹੁਤੀਆਂ ਫਿਲਮਾਂ ਦੀ, ਉਹ ਆਪਣੇ ਬੰਦੇ ਭੇਜ ਕੇ ਆਪ ਦੇ ਚੈਨਲਾਂ ਤੇ ਚੀਜ਼ਾਂ ਪਾਉਂਦੀ ਹੈ, ਪਰ ਅਸੀਂ ਨਿੱਜੀ ਤੌਰ ਤੇ ਮੈਂ ਤਾਂ ਹੱਕ 'ਚ ਨਹੀਂ ਦੇ। ਸੋ ਤੁਹਾਡੀ ਉਹ ਆਵਾਜ਼ ਹੈ ਜਿਹੜੀ ਪੱਤਰਕਾਰ ਹੈ ਜਾਂ ਬਲੌਗਰਸ ਹੈ, ਉਹ ਜਦੋਂ ਲੋਕ ਪਬਲਿਕ ਜਾ ਕੇ ਪੁੱਛਦੇ ਆ, ਉਹਦੇ 'ਚ ਕੀ ਹੈ ਕਿ ਸੁਮੇਲ ਹੈ, ਬਜ਼ੁਰਗ ਵੀ ਹੈ, ਬੱਚੇ ਵੀ ਹੈ, ਬੀਬੀਆਂ ਵੀ ਹੈ। ਤੋ ਪਰਿਵਾਰਾਂ ਦੀ ਆਮਦ ਜਦੋਂ ਕਿਸੇ ਫਿਲਮ ਨੂੰ ਸ਼ੁਰੂ ਹੋ ਜੇ ਨਾ, ਫਿਰ ਉਹ ਲੰਬਾ ਵਕਤ ਚੱਲਦੀ ਹੈ। ਬਸ ਇਹੀ ਚੰਗੀ ਫਿਲਮ ਦੀ ਨਿਸ਼ਾਨੀ ਹੈ ਕਿ ਜਦੋਂ
ਮਾਨ ਸਾਹਿਬ, ਤੁਹਾਡੀ ਹਰ ਫਿਲਮ ਦਾ ਨਾਮ ਹੈ, ਇਹਦੇ ਵਿੱਚ ਆਪਾਂ ਕੀ ਕਰੀਏ?
ਇਹਦੇ ਨਾਲ ਹੀ ਸਵਾਲ ਹੈ ਮਾਨ ਸਾਹਿਬ, ਸ਼ੌਂਕੀ ਸਰਦਾਰ ਮਤਲਬ ਸਰਦਾਰ ਕਿਸ ਚੀਜ਼ ਦਾ ਸ਼ੌਂਕੀ ਹੈ?
ਸਰਦਾਰ ਸਵੈਗਰ ਹੁੰਦਾ।
ਸਰਦਾਰ ਤਾਂ ਸ਼ੌਂਕੀ ਹੁੰਦੇ ਆ ਵੈਸੇ ਤਾਂ, ਪਰ ਤੁਸੀਂ ਉਹਨਾਂ ਸ਼ੌਂਕੀ ਸਰਦਾਰਾਂ ਨੂੰ ਕੀ ਮੈਸੇਜ ਹੋ?
ਦੇਖੋ, ਸ਼ੌਂਕੀ ਤੋਂ ਕਈ ਤਰ੍ਹਾਂ ਦੇ ਸ਼ੌਕ ਹੁੰਦੇ ਆ। ਹੁਣ ਐਂ ਤਾਂ ਕਈ ਜਵਾਰੀ ਵੀ ਹੁੰਦੇ ਆ ਬੰਦੇ, ਕਿਸੇ ਨੂੰ ਕਿਸੇ ਚੀਜ਼ ਦਾ ਸ਼ੌਕ ਹੈ। ਜਿਹੜਾ ਫਿਲਮ ਦਾ ਕਿਰਦਾਰ, ਜਿੱਥੋਂ ਫਿਲਮ ਸ਼ੁਰੂ ਹੋਈ ਹੈ, ਜਦੋਂ ਇਹਨੂੰ ਲਿਖਿਆ ਸੀ ਨਾ, ਤਾਂ ਉਹਦੇ 'ਚ ਗੁੱਗੂ ਗਿੱਲ ਭਾਜੀ ਸੀ, ਮੇਰਾ ਸੀ ਤੇ ਗੁਰੂ ਸਾਡਾ ਛੋਟਾ ਭਰਾ ਬਣਦਾ। ਤਾਂ ਇਹ ਵੀ ਜ਼ਰੂਰੀ ਹੁੰਦਾ ਸਿਨੇਮੇ 'ਚ ਕਿ ਇੱਕ ਅਦਾਕਾਰ ਨਾਲ ਉਹਦੇ ਇੱਕ ਅਦਾਕਾਰਾ ਹੁੰਦੀ ਹੈ। ਸੋ ਇਹਦੇ 'ਚ ਦੋ ਜੋੜੀਆਂ ਬਣਾਈਆਂ ਸੀ। ਇਹਦਾ ਹੀਰੋ ਅਜੇ ਆਇਆ ਨਹੀਂ, ਦਿੱਲੀ ਹੈ, ਤੇ ਇਹਦਾ ਹੀਰੋ ਮੈਂ ਬੈਠਾ ਗੁੱਡੀ ਦਾ। ਪਰ ਜਦੋਂ ਪੂਰੀ ਕਹਾਣੀ ਸੁਣੀ ਤਾਂ ਮੈਂ ਧੀਰਜ ਨੂੰ ਕਿਹਾ ਸੀ ਕਿ ਮੈਂ ਪੱਗ ਬੰਨ੍ਹ ਕੇ ਰੋਲ ਕਰਨਾ ਇਸ ਫਿਲਮ 'ਚ। ਤੇ ਜਦੋਂ ਪੱਗ ਬੰਨ੍ਹਣੀ ਹੈ, ਵੈਸੇ ਤਾਂ ਚਲੋ ਹਰ ਬੰਦੇ ਦਾ ਆਪਣਾ ਰੁਝਾਨ ਹੈ, ਹਰ ਬੰਦਾ ਸ਼ੌਕ ਨਾਲ ਪੱਗ ਵੀ ਬੰਨ੍ਹਦਾ, ਕਈ ਨਹੀਂ ਵੀ ਬੰਨ੍ਹਦੇ।
ਪਰ ਮੇਰੇ ਮਨ 'ਚ ਇਹ ਸੀ ਕਿ ਜਿੱਦਾਂ ਅਸੀਂ ਆਪਣੇ ਬਜ਼ੁਰਗਾਂ ਨੂੰ ਦੇਖਿਆ, ਪਿਤਾ ਜੀ ਹੋਰਾਂ ਨੂੰ ਜਾਂ ਉਹਨਾਂ ਦੇ ਸਮਕਾਲੀਆਂ ਨੂੰ, ਉਦੋਂ ਜਿਹੜਾ ਦੌਰ ਸੀ ਪੱਗਾਂ ਨਾਲ ਫਾਰਮਲ ਕੱਪੜੇ ਪਾਉਂਦੇ ਸੀ। ਤਾਂ ਮੈਂ ਕਿਹਾ ਸੀ ਜਿਹੜੀ ਡਰੈਸਾਂ ਅਸੀਂ ਇਸ ਤਰ੍ਹਾਂ ਦੀ ਰੱਖਣਾ ਚਾਹੁੰਦੇ ਹਾਂ ਵੀ ਜਿੱਦਾਂ ਪੱਗ ਬੰਨ੍ਹੀ ਹੈ ਤੇ ਨਾਲ ਉਸੇ ਤਰ੍ਹਾਂ ਦੀ ਕਮੀਜ਼, ਫਿਰ ਇੱਕ 50। ਇਹੀ ਪਹਿਲਾ ਸ਼ੌਕ ਹੈ ਇਸ ਫਿਲਮ ਦੇ ਸਰਦਾਰ ਦਾ। ਦੂਜਾ ਸ਼ੌਕ ਇਹ ਹੈ ਵੀ ਝੂਠ ਛੱਡਣਾ ਨਹੀਂ ਤੇ ਸੱਚ ਤੇ ਖੜਨਾ। ਤੋ ਇਸ ਤਰ੍ਹਾਂ ਇਹ ਫਿਲਮ ਜਦੋਂ ਤਣੀ ਗਈ ਤਾਂ ਉਹਦੇ 'ਚ ਫਿਰ ਜਦੋਂ ਦੁਬਾਰਾ ਦੂਜੇ ਡਰਾਫਟ ਤੇ ਅਸੀਂ ਬੈਠੇ ਤਾਂ ਮੈਂ ਡਾਇਰੈਕਟਰ ਸਾਹਿਬ ਨੂੰ ਕਿਹਾ ਵੀ ਜਿਹੜਾ ਮੇਰਾ ਰੋਮਾਂਟਿਕ ਟਰੈਕ ਇਹਨੂੰ ਕੱਟ ਦਿਓ। ਤਾਂ ਉਹਦਾ ਸਵਾਲ ਸੀ ਵੀ ਕਿਉਂ? ਮੈਂ ਕਿਹਾ ਕੱਟ ਦੋ ਵੈਸੇ, ਹੁਣ ਤੂੰ ਸਵਾਲ ਕਾਹਦੇ ਲਈ ਕਰਨਾ ਵੀ ਮੈਂ ਨਹੀਂ ਕਰਨਾ ਚਾਹੁੰਦਾ ਇਸ ਫਿਲਮ 'ਚ ਰੋਮਾਂਟਿਕ। ਉਹ ਕਹਿੰਦਾ ਕਿਉਂ? ਮੈਂ ਕਿਹਾ ਵੀ ਜਦੋਂ ਪੱਗ ਬੰਨ੍ਹ ਲਈ, ਜਦੋਂ ਸਰਦਾਰੀ ਦੀ ਗੱਲ ਕਰਨੀ ਹੋਆ ਫਿਰ ਦਰਖਤਾਂ ਆਲੇ ਦੁਆਲੇ ਗੀਤ ਕਾਹਨੂੰ ਗਾਉਣੇ ਤਾਂ? ਕਹਿੰਦਾ ਫਿਰ ਏਦਾਂ ਕਿਵੇਂ ਕੰਮ ਚੱਲੂਗਾ? ਮੈਂ ਕਿਹਾ ਕੋਈ ਨਹੀਂ, ਵਨ ਸਾਈਡਡ ਹੋ ਜਾਂਦਾ ਹੁੰਦਾ ਪਿਆਰ, ਤੂੰ ਮੋਂਟਾਜੇ 'ਚ ਪਾ ਲਈ ਆਪਦਾ, ਬਟ ਇਸ ਕਰੈਕਟਰ ਨੂੰ ਸਿੱਧਾ ਹੀ ਰਹਿਣ ਦੇ। ਇਹ ਪਰਿਵਾਰ ਨਾਲ ਜੁੜਿਆ ਕਰੈਕਟਰ ਹੈ, ਆਪਣੀ ਵਿਰਾਸਤ ਨਾਲ ਜੁੜਿਆ, ਇਹਦਾ ਇੱਕ ਮਿਸ਼ਨ ਹੈ ਜ਼ਿੰਦਗੀ ਦਾ, ਉਹ ਇਹਨੇ ਪੂਰੇ ਕਰਨਾ ਹੈ, ਤੋ let him be like that. ਸੋ ਇਸ ਕਰਕੇ ਇਹਦਾ ਨਾਂ ਸ਼ੌਂਕੀ ਸਰਦਾਰ ਰੱਖਿਆ ਸੀ।
ਮਾਨ ਸਾਹਿਬ, ਹਰ ਇੱਕ ਫਿਲਮ ਦੀ ਗੱਲ ਕਰੀਏ ਤਾਂ ਤੁਸੀਂ ਰੋਮਾਂਟਿਕ ਸੀਨ ਕਰਨ ਥੋੜਾ ਜਿਹਾ ਉਹ ਕਰਦੇ ਹੋ ਕਿ ਰੋਮਾਂਟਿਕ ਸੀਨ, ਜਿਵੇਂ ਹੁਣ ਵੀ ਤੁਸੀਂ ਗੱਲ ਕੀਤੀ ਵੀ ਮੈਂ ਕਿਹਾ ਵੀ ਐਵੇਂ ਆ, ਇਹ ਤਾਂ ਇਸ ਫਿਲਮ ਦੀ ਗੱਲ ਕਰ ਰਹੀ, ਬਾਕੀ ਫਿਲਮਾਂ ਦੀ ਆਪਾਂ ਦੇਖਿਆ।
ਨਹੀਂ, ਮੈਂ ਨਹੀਂ, ਉਦਾਂ ਦੀ ਕੋਈ ਗੱਲ ਨਹੀਂ।
ਕਿਉਂਕਿ ਹਰ ਇੱਕ ਚੀਜ਼ ਜ਼ਰੂਰੀ ਹੈ, ਸਿਨੇਮਾ ਦੀ ਗੱਲ ਕਰੀਏ ਤਾਂ ਰੋਮਾਂਸ ਵੀ ਜ਼ਰੂਰੀ ਹੈ, ਫਾਈਟ ਵੀ ਜ਼ਰੂਰੀ ਹੈ ਤੇ
ਦੇਖੋ, ਇੱਕ ਤਾਂ ਗੱਲ ਇਹ ਹੈ ਵੀ ਮੇਰਾ ਪਹਿਲਾ ਕੰਮ ਗਾਉਣਾ ਹੈ, ਤੋ ਕੁਝ ਵਕਤ ਮੈਂ ਫਿਲਮਾਂ ਕਰੀਆਂ ਵੀ ਨਹੀਂ, ਤੋ ਮੈਨੂੰ ਲੱਗਦਾ ਸੀ ਕਿ ਥੋੜ੍ਹਾ ਜਿਹਾ ਹੋਰ ਬਦਲੇ ਸਿਨੇਮਾ, ਫਿਰ ਉਸ ਤਰ੍ਹਾਂ ਦੇ ਸਬਜੈਕਟ ਕਰੀਏ। ਅੱਜ ਤੋਂ ਕੁਝ ਸਾਲ ਪਹਿਲਾਂ ਬਹੁਤ ਥੋੜ੍ਹੀਆਂ ਫਿਲਮਾਂ ਪ੍ਰਵਾਨਿਤ ਸੀ, ਉਦੋਂ ਫਿਰ ਆਪਾਂ ਨੇ ਹਸ਼ਰ ਬਣਾਈ ਸੀ, ਉਹ ਇੱਕ ਅਲੱਗ ਤਰ੍ਹਾਂ ਦੀ ਸੀ। ਫਿਰ ਹਸ਼ਰ 2 ਲਈ ਬਹੁਤ ਲੋਕ ਜ਼ਿੱਦ ਕਰਦੇ ਸੀ, ਮੈਂ ਕਿਹਾ ਨਹੀਂ, ਅਸੀਂ ਤਾਂ ਕਿਸਾਨਾਂ ਤੇ ਬਣਾਉਣੀ ਆ, ਵੀ ਇੱਕ ਅਲੱਗ ਸਬਜੈਕਟ ਹੋਣਾ ਚਾਹੀਦਾ। ਤੋ ਕੰਮ ਕਰਦੇ ਕਰਦੇ ਕੁਛ ਇੱਕ ਚੀਜ਼ਾਂ ਅਸੀਂ ਗਲਤ ਵੀ ਬਣਾ ਗਏ, ਕਿਉਂਕਿ ਉਹ ਸਿਫਾਰਸ਼ੀ ਡਾਇਰੈਕਟਰ ਸੀ, ਮਿੱਤਰ ਪ੍ਰੇਮੀ ਵੀ ਕਈ ਵਾਰੀ ਸੁੱਖ ਨਾਲ ਖਾ ਜਾਂਦੇ ਹੁੰਦੇ ਆ, ਤੋ ਉਸੇ ਤਰ੍ਹਾਂ ਦੀ ਤਰਾਸਦੀ ਸਾਡੀ ਸੀ। ਤੋ ਪਿਛਲੀ ਫਿਲਮ 'ਚ ਇੱਕ ਮੈਚਿਓਰ ਲਵ ਸੀ ਤੇ ਉਹਦੇ 'ਚ ਮਹਿਬੂਬਾ ਮਿਲੀ ਨਹੀਂ, ਸੁੱਚਾ ਸੂਰਮਾ ਵਾਲਾ ਜਿਹੜਾ ਕਿਰਦਾਰ ਸੀ, ਕਿਉਂਕਿ ਉਹਨਾਂ ਦਾ ਕਰੈਕਟਰ ਇਦਾਂ ਦਾ ਸੀ ਜੋ ਵੀ ਪੁਰਾਣਾ ਲਿਖਿਆ ਹੋਇਆ। ਇਸ ਫਿਲਮ 'ਚ ਮੈਂ ਕਿਹਾ ਮੈਂ ਨਹੀਂ ਮਿਲਣਾ। ਕਰ ਲਿਆ। ਤੁਸੀਂ ਕਹਿੰਦੇ।
ਨਹੀਂ ਕਰਨਾ। ਇਹ ਜਿਹੜੀ ਦੂਜੀ ਜੋੜੀ ਦੇ ਸਾਡੇ ਛੋਟੇ, ਇਹਨਾਂ ਨੂੰ ਕਰਨ ਦਿਓ, ਬਟ ਇਹ ਵੀ ਸਿਰੇ ਨਹੀਂ ਲਾਇਆ ਇਹਨਾਂ ਨੇ ਵੀ, ਇਹ ਵੀ ਅੱਧ ਚੇ ਕਰ ਗਈ ਕੰਮ, ਕੁੜੀ ਮਾਰ ਗਈ ਮੁੰਡੇ ਨੂੰ।
ਮਾਨ ਸਾਹਿਬ, ਇੱਕ ਸਵਾਲ ਹੈ ਕਿ ਜਨ ਹਰ ਕਰੈਕਟਰ ਕੁਛ ਨਾ ਕੁਛ ਸਿਖਾ ਕੇ ਜਾਂਦਾ ਕਲਾਕਾਰ ਨੂੰ, ਇਸ ਕਰੈਕਟਰ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ?
ਇਸ ਕਰੈਕਟਰ ਤੋਂ ਨਹੀਂ, ਕਰੈਕਟਰ ਨਾਲ ਹੀ ਫਿਲਮ ਬਣਦੀ, ਸਾਰਿਆਂ ਨਾਲ ਇੱਕ ਸਮੂਹ ਦੀ ਫਿਲਮ ਹੈ। ਫਿਲਮ ਨੂੰ ਸਿੱਧਾ ਸਿੱਧਾ ਦੋ ਹਿੱਸਿਆਂ 'ਚ ਵੰਡਿਆ ਕਰੋ ਤੁਸੀਂ। ਪਹਿਲਾ ਹਿੱਸਾ ਹੁੰਦਾ ਸੰਗੀਤ ਔਰ ਦੂਜਾ ਹੁੰਦਾ ਕਹਾਣੀ। ਸੰਗੀਤ ਇਸ ਲਈ ਬਹੁਤ ਜ਼ਰੂਰੀ ਹੈ ਸਾਡੇ ਸਿਨੇਮੇ 'ਚ ਕਿ ਜਦੋਂ ਫਿਲਮ ਸ਼ੁਰੂ ਕਰਦੇ ਹਾਂ, ਉਹਦਾ ਬਜਟ ਹਮੇਸ਼ਾ ਵੱਧ ਜਾਂਦਾ ਹੈ, ਕਿਉਂਕਿ ਜਿਵੇਂ ਸਾਡੀਆਂ ਹੀਰੋਇਨਾਂ ਜਾਂ ਹੋਰ ਅਦਾਕਾਰਾਂ, ਫਿਰ ਇਹਨਾਂ ਨੂੰ vanity, fruits and all, cakes and brownies, ਐਦਾਂ ਹੁੰਦਾ ਹੈ।
sir, ਅਸੀਂ ਕੋਈ ਡਿਮਾਂਡ ਨਹੀਂ ਕੀਤੀ। ਇੰਨੇ ਸ਼ਰੀਫ ਹੀਰੋਇਨ ਆ ਅਸੀਂ।
ਚਲੋ ਸਾਡਾ ਤਾਂ ਕੋਈ ਨਹੀਂ, ਅਸੀਂ ਤਾਂ ਵੱਟ ਵੱਟ ਤੇ ਬਹਿ ਕੇ ਅਸੀਂ ਪਹਿਲੀਆਂ ਫਿਲਮਾਂ ਏਦਾਂ ਹੀ ਵੱਟਾਂ ਤੇ ਖੜ ਜਾ, ਸਾਹ ਲੈ ਲਾ।
ਸਭ ਤੋਂ ਜ਼ਿਆਦਾ ਸ਼ਰੀਫ।
ਅਗਲਾ ਸਵਾਲ ਇਹਨਾਂ ਨੂੰ ਪੁੱਛ ਲਾਂਗੇ।
ਨਹੀਂ, ਪਹਿਲਾਂ ਆ ਤਾਂ ਪੂਰਾ ਕਰ ਲਾਂ ਚਾਚਾ।
ਹਾਂਜੀ ਹਾਂਜੀ ਸਰ।
ਸੋ ਜਦੋਂ ਬਜਟ ਵੱਧ ਜਾਂਦਾ ਤਾਂ ਪ੍ਰੋਡਿਊਸਰ ਦੀ ਜਿਹੜੀ ਦੇਖੋ, ਪ੍ਰੋਡਕਸ਼ਨ ਹਾਊਸ ਤਾਂ ਹੀ ਬਹੁਤੀਆਂ ਫਿਲਮਾਂ ਰਿਪੀਟ ਨਹੀਂ ਕਰ ਪਾਉਂਦੇ, ਕਿਉਂਕਿ ਸਾਡਾ ਸਿਨੇਮਾ ਅਜੇ ਉਨਾ ਵਿਕਸਿਤ ਹੋਇਆ ਨਹੀਂ। ਉਹਦਾ ਕਾਗਜ਼ਾਂ 'ਚ 100 200 ਕਰੋੜ ਕਰ ਗਏ ਅਸੀਂ, ਪਰ ਨਹੀਂ ਹੁੰਦਾ। ਤਾਂ ਪ੍ਰੋਡਿਊਸਰ ਨੂੰ ਜਦੋਂ ਮਿਊਜ਼ਿਕ ਰਾਈਟਸ ਅੱਛੀ ਪ੍ਰਾਈਸ ਤੇ 2-4 ਕਰੋੜ ਦੇ ਨਿਕਲ ਜਾਂਦੇ ਆ, ਫਿਰ ਉਹ 50% ਸੇਫ ਹੋ ਜਾਂਦਾ ਹੈ। ਸੋ ਆਪਾਂ ਲੱਕੀ ਆ ਵੀ ਆਪਣਾ ਜਿਹੜਾ ਸੰਗੀਤ ਸੀ, ਬਹੁਤ ਚੰਗੀ ਪ੍ਰਾਈਸ ਤੇ ਇਹਨਾਂ ਨੇ ਦੇ ਕੇ ਉਹ ਇੱਕ ਇੱਕ ਰਿਕਵਰੀ ਕਰ ਲਈ ਸੀ। ਦੂਜਾ, ਜਦੋਂ ਸੰਗੀਤਕ ਪ੍ਰੋ